ਜਿਹੜੇ ਲੋਕ ਕਹਿੰਦੇ ਨਾ ਵੀ ਰਾਹੂ ਭਾਰੀ ਹੈ ਕੇਤੂ ਭਾਰੀ ਵੈ ਅਸੀਂ ਲੋਕ ਵਿਸ਼ਵਾਸ ਨਹੀਂ ਕਰਦੇ ਪਰ ਜਿਹੜੇ ਇਸ ਗੱਲ ਨੂੰ ਜਾਣਨ ਵਾਲੇ ਹਨ ਇਹ ਵਿਦਿਆ ਪੜ੍ਹੀ ਹੈ ਜਿਨ੍ਹਾਂ ਨੇ ਜੋ ਵਿਅਕਤੀ ਆਪਣਾ ਸਿਰ ਢਾਕੇ ਰੱਖਦਾ ਹੈ ਹਮੇਸ਼ਾ ਸਾਨੂੰ ਤਾਂ ਇਹ ਹੁਕਮ ਹੈ ਵੀ ਜੇ ਬਾਥਰੂਮ ਵਿੱਚ ਵੀ ਜਾਣਾ ਤਾਂ ਵੀ ਨੰਗੇ ਸਿਰ ਨਹੀਂ ਜਾਣਾ ਤੇ ਅਸੀਂ ਗਲੀਆਂ ਬਾਜ਼ਾਰਾਂ ਤੁਰੇ ਫਿਰਦੇ ਹਾਂ ਜੇ ਬਾਥਰੂਮ ਤੇ ਵੀ ਜਾਣਾ ਤਾਂ ਵੀ ਨੰਗੇ ਸਿਰ ਨਹੀਂ ਜਾਣਾ ਤੇ ਅਸੀਂ ਤਾਂ ਬਾਹਰ ਤੁਰੇ ਫਿਰਦੇ ਹਾਂ ਗੁਰਮਖੋ ਆਓ ਮੋੜਾ ਪਾਈਏ ਐਸਾ ਨਹੀਂ ਜਿਹੜਾ ਵਿਅਕਤੀ ਸਿਰ ਟਾੱਕੀ ਰੱਖਦਾ ਉਹਦੇ ਤੇ ਕਦੇ ਰਾਹੂ ਤੇ ਕੇਤੂ ਭਾਰੀ ਨਹੀਂ ਹੁੰਦੇ ਇਹ ਗੱਲ ਬਹੁਤ ਮੰਨੇ ਪ੍ਰਮੰਨੇ ਸਮੁੰਦਰੀ ਵਿਗਿਆਨ ਵਿੱਦਿਆ ਦੇ ਮਹਾਨ ਧਨੀ ਗੱਲ ਕਹਿੰਦੇ ਜਿਹੜੇ ਸਮੁੰਦਰੀ ਵਿੱਦਿਆ ਨੂੰ ਜਾਣਦੇ ਨਾ ਇੱਕ ਜੋਤਿਸ਼ੇ ਬਹੁਤ ਵੱਡੀ ਵਿੱਦਿਆ ਹੈ ਵਿਗਿਆਨ ਹੈ ਉਹ ਇਹ ਗੱਲ ਮੰਨਦੇ ਕਿ ਉਹਨਾਂ ਦੀਆਂ ਅੱਧੀਆਂ ਬੁਰੀਆਂ ਅੱਧੀਆਂ ਬੁਰਾਈਆਂ ਉਹਨਾਂ ਦੇ ਅੱਧੀਆਂ ਮੁਸੀਬਤਾਂ ਟਲ ਜਾਂਦੀਆਂ ਜਿਹੜਾ ਵਿਅਕਤੀ ਹਰ ਵਕਤ ਸਿਰ ਟਾੱਕੀ ਰੱਖਦਾ ਮੈਂ ਪਹਿਲਾਂ ਵੀ ਇਸ ਜਗ੍ਹਾ ਤੋਂ ਇਹ ਵਚਨ ਕੀਤਾ ਬੀਏ ਜਿਹੜਾ ਸਿਰ ਆ ਸਿਰ ਤੇ ਬੰਨੀ ਦਸਤਾਰ ਇਹਨੂੰ ਗੁਰੂ ਮਹਾਰਾਜ ਜੀ ਦਾ ਤਾਜ ਜਾਣੋ ਭੈਣਾ ਆਪਣੇ ਬੱਚਿਆਂ ਨੂੰ ਕਹੋ ਵੀ ਧੀਏ ਨੰਗੇ ਸਿਰ ਬਾਹਰ ਨਹੀਂ ਜਾਣਾ ਆ ਚੁੰਨੀ ਨਾ ਸਮਝੀ ਇਹਨੂੰ ਮਾਤਾ ਗੁਜਰੀ ਦਸਵੇਂ ਪਾਤਸ਼ਾਹ ਮਾਤਾ ਸਹਿਬਕੌਰ ਦੇ ਦੋਨੇ ਹੱਥ ਸਮਝੀ ਤੇਰੇ ਸਿਰ ਤੇ ਆ ਚੁੰਨੀ ਨਹੀਂ ਹੈ ਇਹ ਔਰ ਜਿਹਦੇ ਸਿਰ ਦੇ ਉੱਤੇ ਮਾਤਾ ਜੀ ਦੇ ਹੱਥ ਹੋਣ ਧੰਨ ਮਾਤਾ ਸਹਿਬਕੌਰ ਜੀ ਦੇ ਮਾਤਾ ਗੁਜਰੀ ਜੀ ਦੇ ਉਹ ਬੱਚਿਆਂ ਦੀ ਰਾਖੀ ਫਿਰ ਮਾਤਾ ਕਰਦੀ ਹੈ ਮਾਪੇ ਨੂੰ ਕਰਨ ਦੀ ਲੋੜ ਨਹੀਂ ਪੈਂਦੀ ਫੇ ਮਾਂ-ਬਾਪ ਨੂੰ ਉਹਨਾਂ ਦੀ ਰਾਖੀ ਕਰਨ ਦੀ ਲੋੜ ਨਹੀਂ ਪੈਂਦੀ ਇਸ ਕਰਕੇ ਮਾਹੌਲ ਬਣਾਈਏ ਲੋਕ ਕਹਿਣ ਅਸੀਂ ਲੋਕਾਂ ਨੂੰ ਨਹੀਂ ਬੋਲਣ ਦਿੰਦੇ ਆਪਣੇ ਬੱਚਿਆਂ ਨੂੰ ਆਪ ਨਹੀਂ ਝਿੜਕਣਾ ਆਂਡੀਆਂ ਗੁਆਂਡੀਆਂ ਦਾ ਅਸੀਂ ਡਰ ਚੱਕ ਦਿੱਤਾ ਤਾਏ ਚਾਚੀਆਂ ਦਾ ਅਸੀਂ ਡਰ ਚੱਕ ਦਿੱਤਾ ਤੇ ਜਦੋਂ ਸਾਰਿਆਂ ਦਾ ਡਰੇ ਖਤਮ ਹੋ ਗਿਆ ਬੱਚਾ ਕਹਿੰਦਾ ਮੈਨੂੰ ਡਰੇ ਕਿਸੇ ਦਾ ਨਹੀਂ ਫਿਰ ਥੋੜਾ ਜਿਹਾ ਵੱਡਾ ਹੁੰਦਾ ਉਹ ਮਾਂ-ਬਾਪ ਦਾ ਵੀ ਨਹੀਂ ਡਰ ਕਰਦਾ ਕੰਧਾਂ ਵਿੱਚ ਸਿਰ ਮਾਰ ਕੇ ਰੋਂਦੇ ਦੇਖੇ ਮਾਪੇ ਖੈਰ ਇਹ ਬਚਨ ਧਿਆਨ ਚ ਰੱਖਣਾ ਜਿਤ ਪੈਦਾ ਤਨ ਪੀੜਿਆ ਮਨ ਵਿੱਚ ਚੱਲੇ ਵਿਕਾਰ ਪਿਆਰਿਓ ਉਹ ਬਾਣੇ ਨਾ ਪਹਿਨਿਏ ਉਹ ਕੱਪੜੇ ਪਹਿਣਾ ਨਾ ਪਹਿਨੋ ਉਹ ਵੀਰੋ ਉਹ ਵਸਤਰ ਨਾ ਪਹਿਨੋ ਜਿਹਦੇ ਨਾਲ ਤੁਹਾਡਾ ਸਰੀਰ ਤੰਗ ਰਹੇ ਤੇ ਦੇਖਣ ਵਾਲੇ ਤੇ ਆਪਣੇ ਮਨ ਵਿੱਚ ਪਾਪ ਚੱਲ ਪਵੇ ਪਾਪ ਚੱਲ ਪਵੇ ਕਿਉਂਕਿ ਮਨੁੱਖੀ ਅੱਖ ਹੈ ਇਹ ਪਾਪ ਜਿਆਦਾ ਦੇਖਦੀ ਹੈ ਸੱਚ ਘੱਟ ਦੇਖਦੀ ਹੈ